ਆ। ਜਿਹੜਾ ਯੂਰਪੀਅਨ ਵਰਲਡ ਆ ਨਾ, ਜਿੱਥੋਂ ਇੱਕ ਮਾਡਰਨ ਸਿਵਲਾਈਜੇਸ਼ਨ ਨਿਕਲੀ ਪਈ, ਉਹ ਅੱਜ ਇੰਨਾ ਛੋਟੇ ਛੋਟੇ ਦੇਸ਼ ਆ ਉੱਥੇ, ਪੰਜਾਬ ਜਿੱਡੇ ਛੋਟੇ ਛੋਟੇ ਦੇਸ਼ ਆ ਨਾ, ਇਦੋਂ ਵੀ ਛੋਟੇ, ਉਹਨਾਂ 'ਚ ਵੀ ਇਹ ਗੱਲ ਆ ਗਈ ਵੀ ਜਿਹੜੇ ਵੱਖਰੇ ਲੋਕ ਆ ਨਾ, ਕੁਝ ਵੱਖਰੇ ਸੱਭਿਆਚਾਰਕ ਹੋਂਦ ਆ ਉਹਨਾਂ ਦੀ, ਉਹਨਾਂ ਨੂੰ ਵੱਖਰਾ ਐਲਾਨ ਦੋ, ਚਾਹੇ ਇੱਕ ਦੇਸ਼ 'ਚ ਰਹਿੰਦੇ ਹੋਏ ਹੀ ਐਲਾਨ ਦੋ, ਕੋਈ ਫਰਕ ਨਹੀਂ ਪੈਂਦਾ, ਇਹਦੇ ਨਾਲ ਪੀਸ ਹੀ ਅਚੀਵ ਕਰਾਂਗੇ ਅਸੀਂ।
ਬਿਲਕੁਲ।
ਪਰ ਸਾਡੇ ਨਹੀਂ ਉਹ ਗੱਲ ਚੱਲਦੀ। ਸਾਡੇ ਜੇ ਕੋਈ ਆਪ ਇਹ ਗੱਲ ਕਹਿੰਦਾ ਵੀ ਅਸੀਂ ਤੁਹਾਡੇ ਤੋਂ ਵੱਖਰੇ ਆ, ਸਾਡਾ ਸੱਭਿਆਚਾਰਕ ਵ- ਸੱਭਿਆਚਾਰ ਵੱਖਰਾ, ਉਹਨੂੰ ਦੇਸ਼ ਧਰੋਹੀ ਮੰਨਣ ਲੱਗ ਜਾਂਦੇ ਆ। ਤੇ ਇੱਕ ਬਹੁਤ ਵੱਡਾ ਤਬਕਾ ਇਹ ਕਹਿਣ ਲੱਗ ਜਾਂਦਾ ਵੀ ਇਹ ਦੇਖੋ ਯਾਰ, ਇਹ ਤਾਂ ਇਹ ਤਾਂ ਵੀ ਜਿਹੜੇ ਕਹਿੰਦੇ ਆ ਨਾ ਵੀ ਇਹ ਫੰਡਾਮੈਂਟਲਿਸਟ ਆ, ਯਾਰ ਉਹ ਸਿਰਫ ਇਹੀ ਤਾਂ ਕਹਿ ਰਹੇ ਆ ਵੀ ਉਹ ਵੱਖਰੇ ਆ, ਉਹਨਾਂ ਦਾ ਸੱਭਿਆਚਾਰਕ ਹੋਂਦ ਵੀ ਵੱਖਰੀ ਆ, ਉਹਨਾਂ ਦੀ ਧਾਰਮਿਕ ਹੋਂਦ ਵੀ ਵੱਖਰੀ ਆ, ਤੇ ਉਹਨਾਂ ਨੂੰ ਵੱਖਰੇ ਐਲਾਨ ਦੋ। ਇਹਨੂੰ ਕਹਿੰਦੇ ਆ ਫੈਡਰਲ ਸਟਰਕਚਰ। ਜੇ ਪੋਲੀਟੀਕਲੀ ਦੇਖੀਏ, ਉਹ ਫੈਡਰਲ ਸਟਰਕਚਰ ਨੂੰ ਤਾਂ ਆਪਾਂ ਡਿਸਟਰੋਏ ਕਰਤਾ ਇੱਥੇ। ਇੱਥੇ ਤਾਂ ਸੈਂਟਰਲਾਈਜੇਸ਼ਨ ਆਫ ਪਾਵਰ ਲੈ ਆਂਦੀ ਇਹਨਾਂ ਨੇ। ਸੈਂਟਰਲਾਈਜੇਸ਼ਨ ਆਫ ਪਾਵਰ ਚੋਂ ਇਹ ਗੱਲਾਂ ਨਿਕਲਦੀਆਂ ਵੀ ਕੋਈ ਵੀ ਵੱਖਰਾ ਜੇ ਕੋਈ ਆਪਦੇ ਆਪ ਨੂੰ ਐਲਾਨਦਾ, ਉਹਨੂੰ ਆਈਸੋਲੇਟ ਕਰ ਦੋ, ਉਹਨੂੰ ਧੱਕ ਦੋ, ਹਨਾ। ਪਰ ਇਹ ਆਈਸੋਲੇਸ਼ਨ ਇਸ ਸਿਸਟਮ ਨੇ ਦਿੱਤੀ ਆ ਔਰ ਇਹ ਜ਼ਿਆਦਾ ਦੇਰ ਨਹੀਂ ਟਿਕਣੀ। ਜੇ ਯੂਰਪ ਨੂੰ ਮੰਨਣਾ ਪਿਆ, ਸੈਂਟਰਲਾਈਜੇਸ਼ਨ ਆਫ ਪਾਵਰ ਉੱਥੇ ਵੀ ਸੀ ਕਿਤੇ, ਹਨਾ, ਉੱਥੇ ਵੀ ਜ਼ਗੀਰਦਾਰੀ ਸਿਸਟਮ ਰਿਹਾ, ਉੱਥੇ ਵੀ ਜਿਹੜਾ ਵਾਰਲੌਰਡਸ ਰਹੇ ਆ ਕਿਸੇ ਟਾਈਮ।
ਬਿਲਕੁਲ।
ਤੇ ਇਹ ਅਸੀਂ ਵੀ ਇੱਕ ਪ੍ਰੋਸੈਸ ਚੋਂ ਲੰਘ ਰਹੇ ਹਾਂ, ਸਾਡਾ ਸਮਾਜ ਵੀ ਇੱਕ ਪ੍ਰੋਸੈਸ ਚੋਂ ਲੰਘ ਰਿਹਾ। ਕਿਤੇ ਨਾ ਕਿਤੇ ਆ ਕੇ ਇਹ ਐਸਪੀਰੇਸ਼ਨਸ ਆ ਨਾ ਜਿਹੜੀਆਂ ਡਿਫਰੈਂਟ ਡਿਫਰੈਂਟ, ਇਹਨਾਂ ਨੂੰ ਸਪੇਸ ਮਿਲਣੀ ਮਿਲਣੀ ਆ ਔਰ ਇਹ ਇਹ ਹੋਣਾ ਹੀ ਹੋਣਾ।